ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕੀ ਜੂਨ ਹੈ। ਇੱਕੀ ਜੂਨ ਦਾ ਜੋ ਇਤਿਹਾਸ ਹੈ, ਉਹ ਇੱਕੀ ਜੂਨ ਗੱਤਕਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸੰਸਾਰ ਭਰ ਦੇ ਵਿੱਚ ਵੱਖੋ ਵੱਖਰੇ ਜੋ ਗੱਤਕੇ ਅਖਾੜੇ ਨੇ, ਉੱਥੇ ਜੋ ਸ਼ਸਤਰ ਵਿਦਿਆ ਦਿੱਤੀ ਜਾਂਦੀ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਇੱਕੀ ਜੂਨ ਨੂੰ ਗੱਤਕਾ ਦਿਵਸ ਦਾ ਦਿਨ ਐਲਾਨਿਆ ਗਿਆ ਹੈ। ਭਾਵ ਕਿ ਇੱਕੀ ਜੂਨ ਨੂੰ ਗੱਤਕਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸੋ Khalsa Gurmat Sangeet Academy ਵੱਲੋਂ ਵੀ ਇੱਕੀ ਜੂਨ ਗੱਤਕਾ ਦਿਵਸ ਦੀਆਂ ਵਧਾਈਆਂ ਹੋਣ ਜੀ। Khalsa Gurmat Sangeet Academy ਵਿਖੇ ਵੀ ਹਰ ਐਤਵਾਰ ਨੂੰ ਗੱਤਕੇ ਦੀ ਕਲਾਸ ਲੱਗਦੀ ਹੈ, ਸ਼ਸਤਰ ਵਿਦਿਆ ਦੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਇਹ ਗੱਤਕੇ ਦੀ ਸ਼ੁਰੂਆਤ ਗੱਤਕਾ ਜੋ ਵਿਰਾਸਤ ਦੇ ਵਿੱਚ ਬਾਬਾ ਬੁੱਢਾ ਜੀ ਨੇ ਇਸ ਨੂੰ ਸੰਭਾਲਿਆ ਤੇ ਛੇਵੇਂ ਪਾਤਸ਼ਾਹ ਜੀ ਨੂੰ ਵੀ ਬਾਬਾ ਬੁੱਢਾ ਜੀ ਨੇ ਹੀ ਗੱਤਕੇ ਦੀ ਸਿਖਲਾਈ ਦਿੱਤੀ ਸੀ। ਸੋ ਗੱਤਕੇ ਦੀ ਸ਼ੁਰੂਆਤ ਜੋ ਸਿੱਖ ਧਰਮ ਦੇ ਨਾਲ ਜੁੜੀ ਹੈ, ਇਹ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਸ਼ਸਤਰ ਵਿਦਿਆ ਆਉਂਦੀ ਸੀ ਤੇ ਉਹਨਾਂ ਨੇ ਹੀ ਅੱਗੇ ਬਾਬਾ ਬੁੱਢਾ ਜੀ ਨੂੰ ਸ਼ਸਤਰ ਵਿਦਿਆ ਦੀ ਸਿਖਲਾਈ ਦਿੱਤੀ ਤੇ ਉਹਨਾਂ ਨੇ ਅੱਗੇ ਬਾਬਾ ਬੁੱਢਾ ਜੀ ਨੇ ਵੀ ਛੇਵੇਂ ਪਾਤਸ਼ਾਹ ਜੀ ਨੂੰ ਸ਼ਸਤਰ ਵਿਦਿਆ ਦੀ ਸਿਖਲਾਈ ਦਿੱਤੀ। ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਮੀਰੀ ਅਤੇ ਪੀਰੀ ਦਾ ਸਿਧਾਂਤ ਚਲਾਇਆ ਤੇ ਜੋ ਗੱਤਕੇ ਦੀ ਇਹ ਸਿਖਲਾਈ ਇਸੇ ਤਰ੍ਹਾਂ ਹੀ ਨਿਰੰਤਰ ਸਿੱਖ ਧਰਮ ਦੇ ਵਿੱਚ ਅੱਗੇ ਤੋਂ ਅੱਗੇ ਚੱਲਦੀ ਆ ਰਹੀ ਹੈ। ਸੋ ਗੱਤਕਾ ਹਰ ਇੱਕ ਸਿੱਖ ਲਈ ਸਿੱਖਣਾ ਲਾਜ਼ਮੀ ਹੈ, ਕਿਉਂਕਿ ਗੱਤਕਾ ਜਿੱਥੇ ਸਰੀਰ ਨੂੰ ਵੀ ਤੰਦਰੁਸਤ ਰੱਖਦਾ ਹੈ, ਉੱਥੇ ਆਤਮਿਕ ਰੱਖਿਆ ਦੇ ਲਈ ਸ਼ਸਤਰ ਵਿਦਿਆ ਆਉਣੀ ਬਹੁਤ ਹੀ ਜ਼ਰੂਰੀ ਹੈ। ਕਿਉਂਕਿ ਜਦੋਂ ਪੰਜਵੇਂ ਪਾਤਸ਼ਾਹ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ, ਤਾਂ ਉਸ ਸਮੇਂ ਛੇਵੇਂ ਪਾਤਸ਼ਾਹ ਜੀ ਨੇ ਸ਼ਸਤਰਾਂ ਦੀ ਵਰਤੋਂ ਕੀਤੀ ਸੀ ਤੇ ਸ਼ਸਤਰਾਂ ਦੇ ਨਾਲ ਜੰਗ ਯੁੱਧ ਜੋ ਉਸ ਸਮੇਂ ਬਾਬਾ ਬੁੱਢਾ ਜੀ ਤੋਂ ਗੱਤਕੇ ਦੀ ਸਿਖਲਾਈ ਲੈ ਕੇ ਜੋ ਅੱਗੇ ਸਿੰਘਾਂ ਨੂੰ ਵੀ ਗੱਤਕੇ ਦੀ ਸਿਖਲਾਈ ਦਿੱਤੀ, ਤਾਂ ਹੀ ਸਿੰਘਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਜੌਹਰ ਦਿਖਾਏ ਨੇ। ਸੋ ਇਸੇ ਤਰ੍ਹਾਂ ਹੀ ਅੱਗੇ ਦਸਵੇਂ ਪਾਤਸ਼ਾਹ ਜੀ ਨੇ ਵੀ ਸਿੰਘਾਂ ਨੂੰ ਗੱਤਕੇ ਦੀ ਸਿਖਲਾਈ ਦਿੱਤੀ ਤੇ ਸੰਸਾਰ ਭਰ ਦੇ ਵਿੱਚ ਅੱਜ ਵੱਖੋ ਵੱਖਰੀ ਸੰਸਥਾਵਾਂ, ਅਕੈਡਮੀਆਂ, ਅਖਾੜੇ ਜੋ ਗੱਤਕੇ ਦੀ ਸਿਖਲਾਈ ਦੇ ਰਹੀਆਂ ਨੇ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਿੱਖ ਕੌਮ ਨੂੰ ਇੱਕ ਅਪੀਲ ਕਰਦੇ ਹਾਂ ਕਿ ਹਰ ਇੱਕ ਸਿੱਖ ਨੂੰ ਸ਼ਸਤਰ ਵਿਦਿਆ ਦੀ ਸਿਖਲਾਈ ਲੈਣੀ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਗੁਰੂ ਦਾ ਹੁਕਮ ਹੈ। ਜਿਵੇਂ ਗੁਰੂ ਮਹਾਰਾਜ ਨੇ ਹੁਕਮ ਕੀਤਾ ਹੈ, ਸ਼ਾਸਤਰਹੀਣ ਕਬਹੂ ਨਾ ਹੋਏ, ਬਿਨ ਸ਼ਸਤਰੰ ਕੇਸੰ ਨਰੰ ਭੇਡ ਜਾਨੋ, ਵੀ ਬਿਨਾਂ ਸ਼ਸਤਰ ਅਤੇ ਕੇਸਾਂ ਤੋਂ ਨਰ ਮਨੁੱਖ ਭੇਡ ਦੀ ਨਿਆਈ ਹੈ। ਸੋ ਅਗਰ ਸਾਡੇ ਕੋਲ ਸ਼ਸਤਰ ਨੇ, ਅਗਰ ਸਾਨੂੰ ਸ਼ਸਤਰ ਚਲਾਉਣ ਦੀ ਕਲਾ ਆਉਂਦੀ ਹੈ, ਤਾਂ ਹੀ ਅਸੀਂ ਦੁਸ਼ਮਣ ਦੇ ਨਾਲ ਮੁਕਾਬਲਾ ਕਰ ਸਕਦੇ ਹਾਂ। ਅਗਰ ਸਾਡੇ ਕੋਲ ਸ਼ਸਤਰ ਹੋਣ ਦੇ ਬਾਵਜੂਦ ਵੀ ਸਾਨੂੰ ਸ਼ਸਤਰ ਨਹੀਂ ਚਲਾਉਣਾ ਆਉਂਦਾ, ਤਾਂ ਉਹ ਸ਼ਸਤਰ ਸਾਡੇ ਕੋਲ ਜਿਹਾ ਹੈ ਜਿਹਾ ਨਹੀਂ ਹੈ, ਉਹ ਇੱਕੋ ਬਰਾਬਰ ਹੈ। ਸੋ ਅੱਜ ਇੱਕੀ ਜੂਨ ਗੱਤਕਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸੋ ਇੱਕ ਵਾਰ ਫਿਰ ਤੋਂ Khalsa Gurmat Sangeet Academy registered Kharar ਵੱਲੋਂ ਗੱਤਕਾ ਦਿਵਸ ਦੀਆਂ ਸਮੁੱਚੀ ਸਿੱਖ ਕੌਮ ਨੂੰ ਵਧਾਈਆਂ ਹੋਣ ਜੀ। Khalsa Gurmat Sangeet Academy registered Kharar ਵਿਖੇ ਵੀ ਹਰ ਐਤਵਾਰ ਨੂੰ ਗੱਤਕੇ ਦੀ ਕਲਾਸ ਲੱਗਦੀ ਹੈ, ਜੋ ਉਸਤਾਦ ਭਾਈ ਕਰਮਜੀਤ ਸਿੰਘ ਜੀ, ਜਿਨ੍ਹਾਂ ਦਾ ਕਾਫੀ ਚਿਰ ਤੋਂ ਗੱਤਕੇ ਦੇ ਵਿੱਚ ਐਕਸਪੀਰੀਅੰਸ ਹੈ, ਉਹ ਆ ਕੇ ਬੱਚਿਆਂ ਨੂੰ ਸ਼ਸਤਰ ਵਿਦਿਆ ਦੀ ਸਿਖਲਾਈ ਦਿੰਦੇ ਨੇ। ਤੇ ਜਿੱਥੇ ਨਾਲ ਦੀ ਨਾਲ ਸ਼ਸਤਰ ਵਿਦਿਆ ਦੀ ਸਿਖਲਾਈ ਦੇ ਨਾਲ ਦੀ ਨਾਲ ਵੀ ਬੱਚਿਆਂ ਨੂੰ ਸ਼ਸਤਰ ਵਿਦਿਆ ਦਾ ਇਤਿਹਾਸ, ਸ਼ਸਤਰਾਂ ਦੇ ਬਾਰੇ ਵੀ ਇਤਿਹਾਸ, ਜੋ ਸ਼ਸਤਰਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਂਦੀ ਹੈ। ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਆਖਿਆ ਸੀ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਜਹ ਹਮਾਰੇ ਪੀਰ। ਤੇ ਦਸਵੇਂ ਪਾਤਸ਼ਾਹ ਜੀ ਨੇ ਇਹਨਾਂ ਸ਼ਸਤਰਾਂ ਨੂੰ ਹੀ ਸਾਡੇ ਪੀਰ ਆਖਿਆ ਹੈ। ਸੋ ਜੰਗ ਦੇ ਮੈਦਾਨ ਦੇ ਵਿੱਚ ਇਹ ਸ਼ਸਤਰ ਹੀ ਕਲਾ ਦਿਖਾਉਂਦੇ ਨੇ, ਪਰ ਉਦੋਂ ਕਲਾ ਦਿਖਾਉਂਦੇ ਨੇ ਜਦੋਂ ਸ਼ਸਤਰ ਚਲਾਉਣ ਦੀ ਸਾਨੂੰ ਕਲਾ ਆਉਂਦੀ ਹੋਵੇ। ਸੋ ਹਰ ਇੱਕ ਲਈ ਸ਼ਸਤਰ ਵਿੱਦਿਆ ਦੀ ਸਿਖਲਾਈ ਲੈਣਾ ਸਿੱਖਾਂ ਲਈ ਲਾਜ਼ਮੀ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।